ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Sohi new farm ਦੇ ਉੱਤੇ। ਅੱਜ ਦੀ ਵੀਡੀਓ ਕਿਸਾਨ ਵੀਰੋ ਆਪਾਂ ਰੌਣੀ ਮੇਲੇ ਤੋਂ ਵਿਜ਼ਿਟ ਕਰ ਰਹੇ ਹਾਂ। ਇਹ ਕਿਸਮ ਪੀ ਆਰ ਇੱਕ ਸੌ ਇਕੱਤੀ ਹੈ। ਇਸ ਦੀ ਲਵਾਈ ਦੀ ਜਿਹੜੀ ਤਰੀਕ ਹੈ ਉਹ ਤੀਹ ਜੂਨ ਦੋ ਹਜ਼ਾਰ ਚੌਵੀ ਹੈ। ਪੱਕਣ ਦਾ ਸਮਾਂ ਇੱਕ ਸੌ ਦਸ ਦਿਨ ਦਾ ਹੈ ਅਤੇ ਇਸ ਦਾ ਔਸਤ ਝਾੜ ਹੈ ਜਿਹੜਾ ਉਹ ਇਕੱਤੀ ਕੁਆਂਟਲ ਪ੍ਰਤੀ ਏਕੜ ਹੈ। ਅਤੇ ਬਾਕੀ ਆਪਣੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕਿਸਮ ਇਹ ਹੈ। ਅਤੇ ਅੱਗੇ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਬੈਂਗਣ ਦੀ ਖੇਤੀ ਬਾਰੇ। ਇਹਦੇ ਇਹ ਬੈਂਗਣ ਦੀ ਜਿਹੜੀ ਖੇਤੀ ਦੀ ਲਵਾਈ ਦਾ ਸਮਾਂ ਹੈ ਉਹ ਅੱਠ ਅਗਸਤ ਦੋ ਹਜ਼ਾਰ ਚੌਵੀ ਹੈ ਅਤੇ ਇਹ ਕਿਸਮ ਪੀ ਵੀ ਐਚ ਆਰ ਬਿਆਲੀ ਹੈ। ਜੇਕਰ ਝਾੜ ਦੀ ਗੱਲ ਕਰੀਏ ਕਿਸਾਨ ਵੀਰੋ ਤਾਂ ਇਸ ਦਾ ਜਿਹੜਾ ਔਸਤ ਝਾੜ ਹੈ ਉਹ ਦੋ ਸੌ ਇਕਾਹਠ ਕੁਆਂਟਲ ਪ੍ਰਤੀ ਏਕੜ ਦਾ ਦੱਸਿਆ ਗਿਆ ਹੈ। ਜੇਕਰ ਫਿਰ ਖਾਦ ਦੀ ਗੱਲ ਕਰੀਏ ਤਾਂ ਇੱਕ ਸੌ ਪਚਵੰਜਾ ਕਿਲੋ ਸਿੰਗਲ ਸੁਪਰ ਫਾਸਫੇਟ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਿਆ ਜਾਂਦਾ ਹੈ। ਯੂਰੀਆ ਪਚਵੰਜਾ ਕਿਲੋ ਯੂਰੀਆ ਜਿਹੜਾ ਹੈਗਾ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਵਰਤ ਸਕਦੇ ਹਾਂ। ਜੇਕਰ ਇਸ ਦੇ ਵਿੱਚ ਪੋਟਾਸ ਦੀ ਗੱਲ ਕਰੀਏ ਤਾਂ ਉਹ ਵੀਹ ਕਿਲੋ ਪੋਟਾਸ ਏਕੜ ਦੇ ਵਿੱਚ ਵਰਤ ਸਕਦੇ ਹਾਂ। ਬਾਕੀ ਤੁਸੀਂ ਵੀਡੀਓ ਦੇ ਵਿੱਚ ਫਲਾਂ ਅਤੇ ਬੂਟੇ ਦੀ ਗਰੋਥ ਨੂੰ ਵੀ ਦੇਖ ਸਕਦੇ ਹੋ ਨਾ, ਵੀ ਬਹੁਤ ਵਧੀਆ ਫਲ ਕਿਸਮ ਦਾ ਲੱਗਿਆ ਹੋਇਆ ਹੈ। ਇਹ ਕਿਸਮ ਪੀ ਵੀ ਐਚ ਆਰ ਬਿਆਲੀ ਹੈ। ਆਪਣੀ ਵੀਡੀਓ ਨੂੰ ਦੇਖਣ ਲਈ ਆਪ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।